ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ, ਸਿਰ ਤੇ ਚੁੰਨੀ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਭਾਬੀ, ਤੈਨੂੰ ਕਿੰਨੀ ਵਾਰ ਕਿਹਾ ਕਿ ਤੇਰੇ ਸਿਰ ਤੋਂ ਚੁੰਨੀ ਹਟਣੀ ਨਹੀਂ ਚਾਹੀਦੀ। ਤੂੰ ਇਸ ਘਰ ਦੀ ਨੂੰਹ ਹੈ ਅਤੇ ਨੂੰਹ ਬਣ ਕੇ ਰਹਿ, ਧੀ ਬਣਨ ਦੀ ਕੋਸ਼ਿਸ਼ ਨਾ ਕਰ। ਸ਼ੀਤਲ ਨੇ ਆਪਣੀ ਭਾਬੀ ਉਰਮਿਲਾ ਨੂੰ ਝਿੜਕਦੇ ਹੋਏ ਕਿਹਾ। ਜੀ ਦੀਦੀ, ਗਲਤੀ ਨਾਲ ਸਿਰ ਤੋਂ ਚੁੰਨੀ ਡਿੱਗ ਪਈ। ਰਸੋਈ ਵਿੱਚ ਗਰਮੀ ਬਹੁਤ ਜ਼ਿਆਦਾ ਹੈ, ਇਸ ਲਈ ਧਿਆਨ ਨਹੀਂ ਰਿਹਾ। ਅੱਗੇ ਤੋਂ ਮੈਂ ਇਸ ਗੱਲ ਦਾ ਧਿਆਨ ਰੱਖੂੰਗੀ। ਉਰਮਿਲਾ ਨੇ ਆਪਣਾ ਦੁਪੱਟਾ ਸਿਰ ਤੇ ਲੈਂਦੇ ਹੋਏ ਕਿਹਾ। ਤੈਨੂੰ ਧਿਆਨ ਰੱਖਣਾ ਚਾਹੀਦਾ ਹੈ। ਗਰਮੀ ਹੈ ਤਾਂ ਕੀ ਹੋਇਆ, ਪਾਪਾ ਘਰ ਵਿੱਚ ਹਨ, ਉਹ ਕਦੇ ਵੀ ਇੱਧਰ ਆ ਸਕਦੇ ਹਨ। ਤੈਨੂੰ ਹਮੇਸ਼ਾ ਚੁਕੰਨਾ ਰਹਿਣਾ ਚਾਹੀਦਾ ਹੈ। ਤੈਨੂੰ ਖੁੱਲ੍ਹ ਦਿੱਤੀ ਹੈ, ਘੁੰਡ ਤਾਂ ਨਹੀਂ ਕੱਢਣਾ, ਪਰ ਸਿਰ ਤੇ ਦੁਪੱਟਾ ਰੱਖਣਾ ਹੈ, ਉਹ ਵੀ ਤੈਨੂੰ ਧਿਆਨ ਨਹੀਂ ਰਹਿੰਦਾ। ਮੈਂ ਹਰ ਸਮੇਂ ਤੇਰੇ ਅੱਗੇ ਪਿੱਛੇ ਥੋੜ੍ਹਾ ਫਿਰਦੀ ਰਹੂੰਗੀ। ਸ਼ੀਤਲ ਨੇ ਕਿਹਾ ਤਾਂ ਉਸਦਾ ਭਰਾ ਮਹਿੰਦਰ ਵਿੱਚੋਂ ਗੱਲ ਕੱਟਦਾ ਹੋਇਆ ਬੋਲਿਆ, ਸ਼ੀਤਲ, ਤੈਨੂੰ ਇਹ ਨਹੀਂ ਲੱਗ ਰਿਹਾ ਕਿ ਕੁਝ ਦਿਨਾਂ ਤੋਂ ਤੂੰ ਬਹੁਤ ਹੀ ਜ਼ਿਆਦਾ ਬੋਲ ਰਹੀ ਹੈ? ਉਰਮਿਲਾ ਤੇਰੀ ਭਾਬੀ ਹੈ, ਉਮਰ ਵਿੱਚ ਵੀ ਤੇਰੇ ਨਾਲੋਂ ਵੱਡੀ ਹੈ, ਤੈਨੂੰ ਥੋੜ੍ਹਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਸ਼ੀਤਲ ਤੇਰੀ ਭੈਣ ਹੈ, ਜੇਕਰ ਤੇਰੀ ਪਤਨੀ ਨੂੰ ਕੁਝ ਸਿਖਾ ਰਹੀ ਹੈ ਤਾਂ ਕੀ ਗਲਤ ਕਰ ਰਹੀ ਹੈ? ਜੋ ਧਿਆਨ ਉਰਮਿਲਾ ਨੂੰ ਰੱਖਣਾ ਚਾਹੀਦਾ ਹੈ, ਉਹ ਸ਼ੀਤਲ ਰੱਖ ਰਹੀ ਹੈ। ਮਹਿੰਦਰ ਦੀ ਮਾਂ ਨੇ ਮਹਿੰਦਰ ਨੂੰ ਟੋਕਦੇ ਹੋਏ ਕਿਹਾ। ਮਾਂ, ਪਾਪਾ ਰਸੋਈ ਵਿੱਚ ਨਹੀਂ ਜਾਂਦੇ, ਰਸੋਈ ਦਾ ਸਾਰਾ ਕੰਮ ਉਰਮਿਲਾ ਨੇ ਹੀ ਕਰਨਾ ਹੁੰਦਾ ਹੈ, ਤਾਂ ਰਸੋਈ ਵਿੱਚ ਸਿਰ ਤੇ ਚੁੰਨੀ ਰੱਖਣ ਦੀ ਕੀ ਜ਼ਰੂਰਤ ਹੈ? ਮਹਿੰਦਰ ਨੇ ਆਪਣੀ ਮਾਂ ਨੂੰ ਕਿਹਾ। ਦੇਖਿਆ ਮਾਂ, ਭਾਬੀ ਦੇ ਆਉਂਦੇ ਹੀ ਮਹਿੰਦਰ ਦੀ ਜ਼ੁਬਾਨ ਵੀ ਚੱਲਣ ਲੱਗੀ ਹੈ। ਤੁਹਾਨੂੰ ਵੀ ਸਮਝ ਵਿੱਚ ਆ ਰਿਹਾ ਹੈ ਕਿ ਮਹਿੰਦਰ ਨੂੰ ਕੌਣ ਸਿਖਾ ਰਿਹਾ ਹੈ। ਹਾਂ ਬੇਟਾ, ਮੈਂ ਸਭ ਸਮਝ ਰਹੀ ਹਾਂ। ਰਸੋਈ ਵਿੱਚ ਕੰਮ ਉਸ ਦੀ ਘਰਵਾਲੀ ਕਰਦੀ ਹੈ, ਪਰ ਪਰੇਸ਼ਾਨੀ ਮਹਿੰਦਰ ਨੂੰ ਹੋ ਰਹੀ ਹੈ। ਜਦੋਂ ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤਾਂ ਇਸ ਨੂੰ ਕੁਝ ਪਤਾ ਨਹੀਂ ਲੱਗਦਾ ਸੀ। ਮੰਮੀ, ਤੁਸੀਂ ਕਿਹੜਾ ਰਸੋਈ ਵਿੱਚ ਸਿਰ ਢੱਕ ਕੇ ਕੰਮ ਕਰਦੇ ਸੀ ਅਤੇ ਮੈਂ ਵੀ ਤਾਂ ਤੁਹਾਡੀ ਰਸੋਈ ਦੇ ਕੰਮ ਵਿੱਚ ਮਦਦ ਕਰਦਾ ਸੀ। ਉਰਮਿਲਾ ਦੀ ਕੋਈ ਮਦਦ ਨਹੀਂ ਕਰਦਾ, ਫਿਰ ਸ਼ੀਤਲ ਇਸ ਤਰੀਕੇ ਨਾਲ ਆਪਣੀ ਭਾਬੀ ਨਾਲ ਗੱਲ ਕਿਉਂ ਕਰਦੀ ਹੈ? ਇਹ ਚੰਗੀ ਗੱਲ ਨਹੀਂ ਹੈ।
ਤੂੰ ਕੀ ਚਾਹੁੰਦਾ ਹੈਂ, ਨੂੰਹ ਆਉਣ ਦੇ ਬਾਵਜੂਦ ਵੀ ਮੈਂ ਰਸੋਈ ਵਿੱਚ ਕੰਮ ਕਰਾਂ? ਇਹੀ ਦਿਨ ਦੇਖਣੇ ਬਾਕੀ ਰਹਿ ਗਏ ਸੀ। ਘਰਵਾਲੀ ਦੇ ਆਉਣ ਤੋਂ ਬਾਅਦ ਮਾਂ ਤੇ ਭੈਣ ਦਾ ਪਿਆਰ ਚੁੱਲ੍ਹੇ ਵਿੱਚ ਪੈ ਗਿਆ। ਹੁਣ ਤਾਂ ਜੇ ਇਸ ਦੀ ਘਰਵਾਲੀ ਨੂੰ ਅਸੀਂ ਕੁਝ ਕਹਾਂਗੇ ਤਾਂ ਉਹ ਵੀ ਇਸ ਨੂੰ ਬੁਰਾ ਲੱਗੇਗਾ। ਮਹਿੰਦਰ ਦੀ ਮਾਂ ਰੋਂਦੀ ਹੋਈ ਕਹਿਣ ਲੱਗੀ। ਮਹਿੰਦਰ ਮਾਂ ਨੂੰ ਰਵਾ ਦਿੱਤਾ ਨਾ, ਇਹ ਗੱਲ ਠੀਕ ਹੀ ਹੈ ਕਿ ਵਿਆਹ ਤੋਂ ਬਾਅਦ ਲੜਕੇ ਬਦਲ ਜਾਂਦੇ ਹਨ। ਸ਼ੀਤਲ ਗੁੱਸੇ ਵਿੱਚ ਬੋਲੀ। ਘਰ ਦਾ ਮਾਹੌਲ ਬਦਲਦੇ ਦੇਖ ਮਹਿੰਦਰ ਉੱਠ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ। ਮਹਿੰਦਰ ਦਾ ਵਿਆਹ 6 ਮਹੀਨੇ ਪਹਿਲਾਂ ਹੀ ਹੋਇਆ ਸੀ, ਪਰ ਹੁਣ ਘਰ ਦਾ ਮਾਹੌਲ ਐਸਾ ਹੋ ਚੁੱਕਿਆ ਸੀ ਕਿ ਆਏ ਦਿਨ ਕਿਸੇ ਨਾ ਕਿਸੇ ਗੱਲ 'ਤੇ ਬਹਿਸਬਾਜ਼ੀ ਹੋ ਹੀ ਜਾਂਦੀ ਸੀ। ਸ਼ੀਤਲ ਮਹਿੰਦਰ ਦੀ ਛੋਟੀ ਭੈਣ ਸੀ, ਪਰ ਉਰਮਿਲਾ 'ਤੇ ਹੁਕਮ ਚਲਾਉਣ ਤੋਂ ਬਾਜ਼ ਨਹੀਂ ਸੀ ਆਉਂਦੀ ਅਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਬੋਲਣ ਤੋਂ ਪਹਿਲਾਂ ਕੁਝ ਵੀ ਨਹੀਂ ਸੋਚਦੀ ਸੀ। ਕੁਝ ਕੁ ਦਿਨਾਂ ਨੂੰ ਉਹਨਾਂ ਦੇ ਵਿਆਹ ਨੂੰ 6 ਮਹੀਨੇ ਪੂਰੇ ਹੋ ਚੁੱਕੇ ਸੀ। ਮਹਿੰਦਰ ਉਰਮਿਲਾ ਦੇ ਲਈ ਖੁਸ਼ੀ ਨਾਲ ਚਾਕਲੇਟ ਲੈ ਕੇ ਆਇਆ ਅਤੇ ਉਸਨੇ ਆਪਣੇ ਘਰ ਵਿੱਚ ਇਹ ਗੱਲ ਕਿਸੇ ਨੂੰ ਨਹੀਂ ਸੀ ਦੱਸੀ। ਸ਼ੀਤਲ ਨੇ ਡਸਟਬਿਨ ਵਿੱਚ ਚਾਕਲੇਟ ਦੇ ਰੈਪਰ ਦੇਖ ਕੇ ਹੰਗਾਮਾ ਖੜ੍ਹਾ ਕਰ ਦਿੱਤਾ। ਤੂੰ ਚੋਰੀ ਛੁਪੇ ਚਾਕਲੇਟ ਖਾ ਰਹੀ ਸੀ? ਘਰ ਵਿੱਚ ਜਦੋਂ ਵੀ ਕੁਝ ਖਾਣ-ਪੀਣ ਦਾ ਸਮਾਨ ਆਉਂਦਾ ਹੈ ਤਾਂ ਸਾਰਿਆਂ ਲਈ ਆਉਣਾ ਚਾਹੀਦਾ ਹੈ। ਸ਼ੀਤਲ ਦੀ ਮਾਂ ਨੇ ਵੀ ਇਸ ਗੱਲ ਵਿੱਚ ਸ਼ੀਤਲ ਦਾ ਸਾਥ ਦਿੱਤਾ। ਓ-ਹੋ, ਇਹ ਕਿਹੋ ਜਿਹੀ ਨੂੰਹ ਸਾਡੇ ਪੱਲੇ ਪੈ ਗਈ। ਮੇਰੇ ਪੁੱਤ ਤੋਂ ਚੋਰੀ ਸਮਾਨ ਮੰਗਵਾਉਂਦੀ ਹੈ। ਇਸ ਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ। ਮਾਂ, ਕਿਉਂ ਹੰਗਾਮਾ ਕਰ ਰਹੀ ਹੈਂ? ਸਾਡੇ ਵਿਆਹ ਨੂੰ 6 ਮਹੀਨੇ ਪੂਰੇ ਹੋ ਗਏ ਸੀ। ਇਸ ਖੁਸ਼ੀ ਵਿੱਚ ਮੈਂ ਤੋਹਫ਼ੇ ਦੇ ਤੌਰ 'ਤੇ ਉਰਮਿਲਾ ਦੇ ਲਈ ਚਾਕਲੇਟ ਲੈ ਕੇ ਆਇਆ ਸੀ। ਸਿਰਫ਼ ਇੱਕ ਚਾਕਲੇਟ, ਹੋਰ ਕੁਝ ਵੀ ਨਹੀਂ ਸੀ ਲਿਆਇਆ। ਇਸ ਗੱਲ 'ਤੇ ਇੰਨਾ ਵੱਡਾ ਹੰਗਾਮਾ ਕਿਉਂ ਕਰ ਰਹੇ ਹੋ? ਗੱਲ ਸਿਰਫ਼ ਇੱਕ ਚਾਕਲੇਟ ਦੀ ਨਹੀਂ, ਘਰ ਦੇ ਸਿਸਟਮ ਦੀ ਹੈ। ਅੱਜ ਤੋਂ ਇੱਕ ਚਾਕਲੇਟ ਲਿਆਇਆ, ਪਤਾ ਨਹੀਂ ਹੋਰ ਕੀ-ਕੀ ਲਿਆ ਕੇ ਦਿੰਦਾ ਹੋਏਗਾ। ਉਹ ਤਾਂ ਸ਼ੀਤਲ ਨੇ ਚਾਕਲੇਟ ਦਾ ਰੈਪਰ ਦੇਖ ਲਿਆ, ਇਸ ਕਰਕੇ ਪਤਾ ਲੱਗ ਗਿਆ ਕਿ ਤੂੰ ਚਾਕਲੇਟ ਲਿਆਇਆ ਸੀ ਅਤੇ ਚੋਰੀ ਹੋਰ ਕੀ-ਕੀ ਕਰਦਾ ਹੈਂ। ਮਾਂ, ਤੂੰ ਕੁਝ ਵੀ ਬੋਲੀ ਜਾ ਰਹੀ ਹੈਂ। ਇੱਕ ਛੋਟੀ ਜਿਹੀ ਗੱਲ ਨੂੰ ਇੰਨੀ ਵੱਡੀ ਕਿਉਂ ਬਣਾ ਰਹੀ ਹੈ? ਹਾਂ ਮਹਿੰਦਰ, ਹੁਣ ਤਾਂ ਤੈਨੂੰ ਲੱਗੇਗਾ ਕਿ ਮਾਂ ਕੁਝ ਵੀ ਬੋਲ ਰਹੀ ਹੈ। ਹੁਣ ਤੂੰ ਆਪਣੀ ਘਰਵਾਲੀ ਦੀ ਬੋਲੀ ਜੋ ਬੋਲਣ ਲੱਗ ਪਿਆ ਹੈਂ। ਪਰ ਇਹ ਨਾ ਭੁੱਲ ਕਿ ਵਿਆਹ ਤੋਂ ਬਾਅਦ ਵੀ ਤੂੰ ਮਾਂ-ਬਾਪ ਦਾ ਪੁੱਤਰ ਹੀ ਰਹੇਂਗਾ। ਤੇਰੀ ਪਹਿਲੀ ਜ਼ਿੰਮੇਵਾਰੀ ਮਾਂ-ਪਾਪਾ ਲਈ ਹੈ, ਨਾ ਕਿ ਕੱਲ੍ਹ ਦੀ ਆਈ ਹੋਈ ਇਸ ਲੜਕੀ ਲਈ। ਉਰਮਿਲਾ ਹੰਝੂ ਵਹਾਉਂਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ। ਮਹਿੰਦਰ ਨੇ ਉਸ ਨੂੰ ਸਮਝਾਇਆ ਕਿ ਇੱਕ ਨਾ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਮਾਂ ਤਾਂ ਸ਼ੀਤਲ ਦੇ ਬਹਿਕਾਵੇ ਵਿੱਚ ਆ ਕੇ ਸਭ ਕੁਝ ਕਰਦੀ ਹੈ। ਜਦੋਂ ਸ਼ੀਤਲ ਦਾ ਵਿਆਹ ਹੋ ਗਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ। ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਸ਼ੀਤਲ ਦਾ ਵੀ ਵਿਆਹ ਹੋ ਚੁੱਕਿਆ ਸੀ ਅਤੇ ਵਿਆਹ ਤੋਂ 4 ਮਹੀਨੇ ਬਾਅਦ ਉਹ ਆਪਣੇ ਪੇਕੇ ਘਰ ਆਈ ਹੋਈ ਸੀ। ਪੇਕੇ ਘਰ ਆਉਂਦੇ ਹੀ ਉਸ ਦੀ ਨਿਗਾਹ ਰਸੋਈ ਵਿੱਚ ਕੰਮ ਕਰਦੀ ਹੋਈ ਉਰਮਿਲਾ 'ਤੇ ਪਈ। ਉਸ ਨੇ ਆਪਣੀ ਚੁੰਨੀ ਗਲ ਵਿੱਚ ਪਾ ਰੱਖੀ ਸੀ। ਇਹ ਦੇਖ ਕੇ ਸ਼ੀਤਲ ਨੇ ਆਉਂਦੇ ਹੀ ਆਪਣੀ ਭਾਬੀ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ, "ਭਾਬੀ, ਹੁਣ ਵੀ ਚੁੰਨੀ ਗਲ ਵਿੱਚ ਪਾ ਕੇ ਰਸੋਈ ਵਿੱਚ ਕੰਮ ਕਰ ਰਹੀ ਹੈ? ਮੇਰੇ ਸਹੁਰੇ ਘਰ ਜਾਂਦੇ ਹੀ ਆਪਣੇ ਆਪ ਨੂੰ ਬਦਲ ਲਿਆ। ਇਸ ਘਰ ਦੇ ਨਿਯਮਾਂ ਨੂੰ ਨਾ ਭੁੱਲ।" ਸ਼ੀਤਲ ਦੀ ਗੱਲ ਸੁਣ ਕੇ ਉਰਮਿਲਾ ਨੇ ਚੁੱਪਚਾਪ ਆਪਣੀ ਚੁੰਨੀ ਸਿਰ 'ਤੇ ਲੈ ਲਈ। ਸਾਰੇ ਇਕੱਠੇ ਬਹਿ ਕੇ ਚਾਹ ਪੀ ਰਹੇ ਸੀ। ਸ਼ੀਤਲ ਨੇ ਆਪਣੀ ਮਾਂ ਨੂੰ ਕਿਹਾ, "ਕੀ ਦੱਸਾਂ ਮੰਮੀ, ਮੇਰਾ ਘਰ ਵਾਲਾ ਤਾਂ ਆਪਣੀ ਮਾਂ ਦਾ ਸਰਵਣ ਪੁੱਤਰ ਹੈ। ਆਪਣੀ ਮਾਂ ਦੀ ਬੋਲੀ ਹੀ ਬੋਲਦਾ ਹੈ। ਸਹੀ ਗਲਤ ਵਿੱਚ ਤਾਂ ਫਰਕ ਕਰਨਾ ਬਿਲਕੁਲ ਨਹੀਂ ਜਾਣਦਾ। ਸਾਡੇ ਵਿਆਹ ਨੂੰ 4 ਮਹੀਨੇ ਹੋ ਗਏ ਹਨ, ਪਰ ਉਸਨੇ ਆਪਣੀ ਮਰਜ਼ੀ ਨਾਲ ਮੈਨੂੰ ਇੱਕ ਫੁੱਲ ਵੀ ਲਿਆ ਕੇ ਨਹੀਂ ਦਿੱਤਾ।" ਮਾਂ ਦੇ ਬੋਲਣ ਤੋਂ ਪਹਿਲਾਂ ਹੀ ਮਹਿੰਦਰ ਨੇ ਕਿਹਾ, "ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ। ਤੇਰਾ ਘਰ ਵਾਲਾ ਆਪਣੀ ਮਾਂ ਨੂੰ ਸਭ ਤੋਂ ਉੱਪਰ ਰੱਖਦਾ ਹੈ। ਆਖਰ ਉਸ ਦਾ ਬੇਟਾ ਹੈ, ਉਸ ਦੀ ਪਹਿਲੀ ਜ਼ਿੰਮੇਵਾਰੀ ਉਸ ਦੀ ਮਾਂ ਹੀ ਹੈ।" "ਅੱਛਾ ਮਹਿੰਦਰ, ਇਹ ਤੂੰ ਕਹਿ ਰਿਹਾ ਹੈਂ? ਤੂੰ ਤਾਂ ਆਪਣੇ ਘਰਵਾਲੀ ਦੇ ਪਿੱਛੇ ਲੱਗ ਕੇ ਸਾਨੂੰ ਲੜਨ ਲਈ ਤਿਆਰ ਹੋ ਜਾਂਦਾ ਤੇ ਮੇਰਾ ਘਰਵਾਲਾ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਨਹੀਂ ਕਹਿ ਸਕਦਾ। ਸਭ ਤੋਂ ਵੱਡੀ ਗੱਲ ਇਹ ਕਿ ਮੈਨੂੰ ਘਰ ਦੇ ਨਿਯਮ ਦੱਸਦਾ ਰਹਿੰਦਾ ਹੈ, ਸ਼ੀਤਲ ਨੇ ਗੁੱਸੇ ਵਿੱਚ ਕਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਤਾਂ ਉਹ ਦੱਸ ਰਿਹਾਂ ਜੋ ਤੂੰ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਇੱਕ ਬੇਟੇ ਦੀ ਜ਼ਿੰਮੇਦਾਰੀ ਉਸਦੇ ਮਾਤਾ-ਪਿਤਾ ਹੁੰਦੇ ਹਨ, ਘਰਵਾਲੀ ਸਭ ਤੋਂ ਆਖਰ ਵਿੱਚ ਆਉਂਦੀ ਹੈ। ਹੁਣ ਤੇਰਾ ਪਤੀ ਤੈਨੂੰ ਆਖਰ ਵਿੱਚ ਰੱਖਦਾ ਹੈ ਤਾਂ ਇਸ ਵਿੱਚ ਕੀ ਗਲਤ ਹੈ? ਤੂੰ ਵੀ ਉਸਦੀ ਘਰਵਾਲੀ ਹੈਂ, ਸ਼ੁਕਰ ਮਨਾ ਕਿ ਤੈਨੂੰ ਤਾਂ ਸਿਰਫ਼ ਤੇਰਾ ਪਤੀ ਨਿਯਮ ਸਮਝਾਉਂਦਾ ਹੈ, ਪਰ ਇੱਥੇ ਤੇਰੀ ਭਾਬੀ ਨੂੰ ਸਮਝਾਉਣ ਵਾਸਤੇ ਤੂੰ ਅਤੇ ਮਾਂ ਹਮੇਸ਼ਾ ਲੜਦੀਆਂ ਰਹਿੰਦੀਆਂ ਸੀ। ਮਹਿੰਦਰ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਆਪਣੀ ਭੈਣ ਦੀ ਸਮੱਸਿਆ ਸਮਝਣ ਦੀ ਜਗ੍ਹਾ ਉਸ ਨੂੰ ਮਿਹਣੇ ਮਾਰ ਰਿਹੈਂ, ਮਹਿੰਦਰ ਦੀ ਮਾਂ ਨੇ ਕਿਹਾ। ਨਹੀਂ ਮਾਂ, ਮਿਹਣੇ ਨਹੀਂ ਮਾਰ ਰਿਹਾ, ਸ਼ੀਸ਼ਾ ਦਿਖਾ ਰਿਹਾ ਹਾਂ। ਕੁਝ ਲੋਕ ਇਹ ਭੁੱਲ ਜਾਂਦੇ ਹਨ ਕਿ ਉਹ ਜਦੋਂ ਦੂਜਿਆਂ ਨੂੰ ਸ਼ੀਸ਼ਾ ਦਿਖਾਉਂਦੇ ਹਨ ਤਾਂ ਉਹਨਾਂ ਦਾ ਖੁਦ ਦਾ ਚਿਹਰਾ ਵੀ ਨਜ਼ਰ ਆਉਂਦਾ ਹੈ। ਨਣਦ ਬਣ ਕੇ ਭਾਬੀ ਨੂੰ ਸਮਝਾਉਣਾ ਬਹੁਤ ਆਸਾਨ ਹੈ, ਪਰ ਜਦੋਂ ਖੁਦ ਦੀ ਵਾਰੀ ਆਉਂਦੀ ਹੈ ਤਾਂ ਸਾਰੇ ਨਿਯਮਾਂ ਕਾਨੂੰਨ ਬਦਲ ਜਾਂਦੇ ਹਨ। ਇਸ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਹੈ, ਮਾਂ। ਸ਼ੀਤਲ ਇਹ ਭੁੱਲ ਗਈ ਸੀ ਕਿ ਅਸੀਂ ਇਸ ਘਰ ਦੇ ਸਿਰਫ਼ ਨੂੰਹ-ਪੁੱਤਰ ਨਹੀਂ, ਪਤੀ-ਪਤਨੀ ਵੀ ਹਾਂ। ਮਹਿੰਦਰ ਦੀਆਂ ਕੌੜੀਆਂ ਪਰ ਸੱਚੀਆਂ ਗੱਲਾਂ ਦਾ ਜਵਾਬ ਨਾ ਤਾਂ ਮਹਿੰਦਰ ਦੀ ਮਾਂ ਕੋਲ ਸੀ ਤੇ ਨਾ ਹੀ ਉਸਦੀ ਭੈਣ ਕੋਲ। ਇਸ ਲਈ ਦੋਨਾਂ ਨੇ ਚੁੱਪ ਰਹਿਣਾ ਹੀ ਠੀਕ ਸਮਝਿਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗਣੀ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਰੱਖਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।